ਮੁਤਾਬਕ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਨੂੰ ਕਾਇਮ ਕੀਤਾ ਗਿਆ ਸੀ ਔਰ ਪਾਣੀ ਦੀ ਰੇਸ਼ੋ ਮੁਕੱਰਰ ਹੋਈ ਸੀ, ਪੰਜਾਬ ਦਾ ਪਾਣੀ, ਹਰਿਆਣੇ ਦਾ ਪਾਣੀ ਤੇ ਰਾਜਸਥਾਨ ਦਾ ਪਾਣੀ।
ਪੰਜਾਬ ਕੇਸਰੀ।
ਉਹ ਉਸੇ ਮਾਤਰਾ ਦੇ ਮੁਤਾਬਕ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਸੀ, ਪਰ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਰਕਾਰ ਨੇ, ਅਮਿਤ ਸ਼ਾਹ ਔਰ ਮੋਦੀ ਦੀ ਟੋਲੀ ਨੇ ਪੰਜਾਬ ਦੇ ਨਾਲ ਧੱਕਾ ਕੀਤਾ ਹੈ। ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਹੈ, ਕਿਉਂਕਿ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ। ਹਮੇਸ਼ਾ ਹੀ ਮੋਦੀ ਸਰਕਾਰ ਨੇ ਪੰਜਾਬ ਦੇ ਹੱਕਾਂ ਨੂੰ ਮਾਰਨ ਦੀ, ਕੁਚਲਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ 2020-21 ਚ ਕਿਵੇਂ ਸਾਡੇ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਬਣਾਏ ਔਰ ਉਹਨਾਂ ਨੇ 13 ਮਹੀਨੇ ਤੱਕ ਦਿੱਲੀ ਦਾ ਘਿਰਾਓ ਕੀਤਾ। 800 ਦੇ ਲਗਭਗ ਕਿਸਾਨ ਉਸ ਮੋਰਚੇ 'ਚ ਆਪਣੀਆਂ ਜਾਨਾਂ ਗਵਾ ਚੁੱਕੇ। ਪਰ ਦਿੱਲੀ ਦੇ ਇਸ ਜ਼ਾਲਿਮ ਹੁਕਮਰਾਨ ਨੇ ਉਦੋਂ ਵੀ ਵੱਡੇ ਪੱਧਰ ਤੇ ਪੰਜਾਬ ਦੀ ਕਿਸਾਨੀ ਨਾਲ ਜ਼ੁਲਮ ਜ਼ਿਆਦਤੀ ਕੀਤੀ, ਧੱਕਾ ਕੀਤਾ। ਔਰ ਪੰਜਾਬ ਦੇ ਸੂਰਵੀਰਾਂ ਨੇ, ਸਮੁੱਚੇ ਪੰਜਾਬੀਆਂ ਨੇ ਉਸ ਕਿਸਾਨੀ ਅੰਦੋਲਨ ਦੇ ਵਿੱਚ ਪੂਰਾ ਯੋਗਦਾਨ ਪਾਇਆ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ। ਉਸ ਵਕਤ ਮੋਦੀ ਸਰਕਾਰ ਨੇ ਦਿੱਲੀ ਸਰਕਾਰ ਤੇ ਦਬਾਅ ਬਣਾਇਆ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਤੇ ਦਬਾਅ ਬਣਾਇਆ ਕਿ ਦਿੱਲੀ ਦੇ ਸਟੇਡੀਅਮ ਨੂੰ ਜੇਲ੍ਹ ਦਾ ਦਰਜਾ ਦਿੱਤਾ ਜਾਵੇ, ਤਾਂ ਕਿ ਅਸੀਂ ਸਾਰੇ ਕਿਸਾਨਾਂ ਨੂੰ ਫੜ ਕੇ ਉਸ ਜੇਲ੍ਹ ਦੇ ਵਿੱਚ ਬੰਦ ਕਰ ਦਈਏ, ਉਸ ਸਟੇਡੀਅਮ ਦੇ ਵਿੱਚ ਬੰਦ ਕਰ ਦਈਏ। ਪਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਡਟ ਕੇ ਕਿਸਾਨਾਂ ਦਾ ਸਾਥ ਦਿੱਤਾ ਔਰ ਮੋਦੀ ਸਰਕਾਰ ਨੂੰ ਕੋਰਾ ਜਵਾਬ ਦਿੱਤਾ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਬਿਲਕੁਲ ਵੀ ਅਜਿਹਾ ਨਹੀਂ ਕਰਾਂਗੇ। ਕੇਜਰੀਵਾਲ ਸਾਹਿਬ ਦੀ ਸਰਕਾਰ ਨੇ ਉਸ ਕਿਸਾਨੀ ਮੋਰਚੇ ਦੇ ਵਿੱਚ ਬਿਜਲੀ ਪ੍ਰੋਵਾਈਡ ਕੀਤੀ, ਪਾਣੀ ਪ੍ਰੋਵਾਈਡ ਕੀਤਾ, ਕਿਸਾਨਾਂ ਲਈ ਲੈਟਰੀਨਾਂ ਦਾ ਪ੍ਰਬੰਧ ਕਰਕੇ ਦਿੱਤਾ ਔਰ ਕਿਸਾਨਾਂ ਨੂੰ ਲੰਗਰ ਲਾ ਕੇ ਦਿੱਤੇ। ਸਾਨੂੰ ਵੀ ਆਦੇਸ਼ ਹੋਇਆ ਸਾਰੇ ਪੰਜਾਬ ਦੇ ਵਿੱਚੋਂ, ਅਸੀਂ ਵੱਡੀ ਗਿਣਤੀ ਵਿੱਚ ਜਾ ਕੇ ਉੱਥੇ ਲੰਗਰ ਵੀ ਲਾਏ ਔਰ ਉਸ ਮੋਰਚੇ ਵਿੱਚ ਵੀ ਸ਼ਿਰਕਤ ਕੀਤੀ। ਅੱਜ ਫੇਰ ਮੋਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਗੈਰਤ ਨੂੰ, ਅਣਖ ਨੂੰ ਵੰਗਾਰਿਆ ਹੈ। ਉਹ ਪੰਜਾਬੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਯੋਗਦਾਨ ਪਾਇਆ, ਉਹ ਪੰਜਾਬੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਚਾਹੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਹੋਣ, ਚਾਹੇ ਸਰਦਾਰ ਊਧਮ ਸਿੰਘ ਜੀ ਹੋਣ, ਚਾਹੇ ਰਾਜਗੁਰੂ ਸੁਖਦੇਵ ਜੀ ਹੋਣ, ਚਾਹੇ ਲਾਲਾ ਲਾਜਪਤ ਰਾਏ ਜੀ ਹੋਣ, ਜਿਨ੍ਹਾਂ ਨੇ ਵੱਡੇ ਪੱਧਰ ਤੇ ਇਸ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦਿੱਤੀ, ਅਸ਼ਫਾਕੁੱਲਾ ਖਾਨ ਨੇ ਕੁਰਬਾਨੀ ਦਿੱਤੀ, ਸਾਰਿਆਂ ਦਾ ਖੂਨ ਡੁੱਲ੍ਹਿਆ, ਜਾਨਾਂ ਨਿਛਾਵਰ ਕੀਤੀਆਂ ਇਸ ਦੇਸ਼ ਦੇ ਲਈ, ਦੇਸ਼ ਦੀ ਆਜ਼ਾਦੀ ਦੇ ਲਈ।
ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਦੇ ਹੱਕਾਂ ਤੇ ਹਮਲਾ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਇਹ ਤਸ਼ੱਦਦ ਹੋਣ ਨਹੀਂ ਦੇਣਾ। ਪਾਣੀ ਸਾਡਾ ਖੋਹਣ ਨਹੀਂ ਦੇਣਾ। ਇਹ ਤਸ਼ੱਦਦ ਹੋਣ ਨਹੀਂ ਦੇਣਾ। ਪਾਣੀ ਸਾਡਾ ਖੋਹਣ ਨਹੀਂ ਦੇਣਾ। ਪਾਣੀ ਹੈ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਪਾਣੀ ਹੈ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਪੰਜਾਬ ਦੇ ਹੱਕਾਂ ਤੇ ਹਮਲਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਦੇ ਹੱਕਾਂ ਤੇ ਹਮਲਾ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਇਹ ਤਸ਼ੱਦਦ ਹੋਣ ਨਹੀਂ ਦੇਣਾ।
ਪਾਣੀ ਸਾਡਾ ਖੋਹਣ ਨਹੀਂ ਦੇਣਾ।
ਇਹ ਤਸ਼ੱਦਦ ਹੋਣ ਨਹੀਂ ਦੇਣਾ।
ਪਾਣੀ ਸਾਡਾ ਖੋਹਣ ਨਹੀਂ ਦੇਣਾ।
ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ ਪਾਣੀ ਹੈ ਪੰਜਾਬ ਦਾ,
ਇੱਥੇ ਰੱਖ। ਇੱਥੇ ਰੱਖ। ਨਹੀਂ ਕਿਸੇ ਦੇ ਬਾਪ ਦਾ।
ਪਾਣੀ ਹੈ ਪੰਜਾਬ ਦਾ,
ਨਹੀਂ ਕਿਸੇ ਦੇ ਬਾਪ ਦਾ।
ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਮੋਦੀ ਸਰਕਾਰ ਮੋਦੀ।
ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਮੁਰਦਾਬਾਦ।